ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਉੱਧਰ ਅੰਦਰ ਖੜੇ ਆ, ਜਿੱਥੇ ਵੀ ਜਗ੍ਹਾ ਮਿਲਦੀ ਹੈ, ਬੈਠਣ ਦੀ ਕਿਰਪਾਲਤਾ ਕਰਨ। ਔਰ ਜ਼ਿੰਮੇਵਾਰ ਸਾਥੀਆਂ ਨੂੰ ਇੱਕ ਹੋਰ ਵੀ ਬੇਨਤੀ ਕਰਦਾ ਕਿ ਜੈ ਭੀਮ, ਜੈ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਜਸਪਾਲ ਸਿੰਘ ਜੀ ਐਡਵੋਕੇਟ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੀਸੀ ਪਟਿਆਲਾ ਮੁਰਦਾਬਾਦ! ਬਠੋਈ ਦੇ ਵਾਸੀਆਂ ਨੂੰ ਇਨਸਾਫ ਦਿਓ! ਬਠੋਈ ਦੇ ਪੀੜਤਾਂ ਨੂੰ ਇਨਸਾਫ ਦਿਓ!
ਸਰ, ਦੱਸ ਦਿਓ ਅੱਜ ਤੁਹਾਡੇ ਕੀ
ADC Patiala, on behalf of Deputy Commissioner, ਉਹਨਾਂ ਨੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਆ। ਔਰ ਬਹੁਜਨ ਸਮਾਜ ਪਾਰਟੀ ਕਦੀ ਵੀ ਅਸੀਂ ਕੋਈ ਐਸਾ ਸਟੈਪ ਨਹੀਂ ਲੈਂਦੇ ਜਿਹਦੇ ਨਾਲ ਸੰਗਤ ਨੂੰ ਕੋਈ ਪਰੇਸ਼ਾਨੀ ਹੋਵੇ। ਸਭ ਤੋਂ ਪਹਿਲਾਂ ਤਾਂ ਅਸੀਂ ਸੰਗਤ ਤੋਂ ਖਿਮਾ ਚਾਹੁੰਦੇ ਹਾਂ ਕਿ ਕਿਸੇ ਨੂੰ ਸਾਡੇ ਕਾਰਨ ਕੋਈ ਪਰੇਸ਼ਾਨੀ ਹੋਈ, ਪਰ ਇਹ ਵੀ ਸੰਗਤਾਂ ਲਈ ਹੀ ਅਸੀਂ ਬੈਠੇ ਸੀ ਕਿ ਬਠੋਈ ਕਲਾਂ ਦੇ ਗਰੀਬ ਦਲਿਤਾਂ ਤੋਂ ਸਰਕਾਰੀ ਜ਼ਮੀਨ ਦੀ ਨਿਲਾਮੀ ਲਈ 35 ਏਕੜ ਜ਼ਮੀਨ ਉਹਨਾਂ ਦੇ ਨਾਂ ਤੇ ਨਿਲਾਮ ਕਰਕੇ 11.5 ਲੱਖ ਰੁਪਇਆ ਭਗਵੰਤ ਮਾਨ ਦੀ ਸਰਕਾਰ ਆਪਣੀ ਜੇਬ 'ਚ ਪਾ ਕੇ ਚਲੀ ਗਈ ਔਰ ਲੈਂਡ ਮਾਫੀਆ ਨੇ ਉਹਨਾਂ ਤੇ ਹਮਲਾ ਕਰ ਦਿੱਤਾ, ਕੁੱਟਮਾਰ ਕਰਕੇ ਉਹਨਾਂ ਨੂੰ ਕੁੱਟ ਕੇ, ਲੁੱਟ ਕੇ ਘਰ ਬਿਠਾ ਦਿੱਤਾ ਔਰ ਕੋਈ ਉਹਨਾਂ ਤੇ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ, ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ ਔਰ ਪਿੰਡ ਵਾਸੀਆਂ ਨੂੰ, ਗਰੀਬਾਂ ਨੂੰ, ਦਲਿਤਾਂ ਨੂੰ ਜ਼ਮੀਨ ਦਾ ਕਬਜ਼ਾ ਨਹੀਂ ਦਿੱਤਾ ਗਿਆ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਬਾਕੀ ਵੀ ਪਟਿਆਲੇ ਦੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਹੋਰ ਮਸਲੇ ਸੀ, ਉਹ ਸਾਰੇ ਮਸਲੇ ਦਿੱਤੇ ਆ ਔਰ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਐਜ਼ ਅਰਲੀਅਰ ਐਜ਼ ਪੋਸੀਬਲ, ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਕਿ ਵਿਦਇਨ ਅ ਵੀਕ ਤੁਸੀਂ ਇਹਨੂੰ ਕਨਕਲੂਡ ਕਰੋ, ਜਸਟਿਸ ਔਨ ਮੈਰਿਟ ਬਠੋਈ ਦੇ ਵਿੱਚ ਇਨਸ਼ੋਰ ਕਰੋ, ਪੰਜਾਬ ਸਰਕਾਰ ਲੈਂਡ ਮਾਫੀਏ ਦੀ ਪਿੱਠ ਥਾਪੜਨੀ ਬੰਦ ਕਰੇ, ਪੰਜਾਬ ਸਰਕਾਰ ਗਰੀਬਾਂ ਨੂੰ, ਦਲਿਤਾਂ ਨੂੰ, ਪਛੜਿਆਂ ਨੂੰ ਇਨਸਾਫ ਦੇਵੇ। ਔਰ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਧਰਨੇ ਵਿੱਚ ਆ ਕੇ ਏਡੀਸੀ ਸਾਹਿਬ ਨੇ ਵਿਸ਼ਵਾਸ ਦਿੱਤਾ, ਭਰੋਸਾ ਦਿੱਤਾ ਔਰ ਅਸੀਂ ਉਹਨਾਂ ਦੇ ਵਿਸ਼ਵਾਸ ਦੇਣ ਤੋਂ ਬਾਅਦ ਇਹ ਧਰਨਾ ਫਿਲਹਾਲ ਸਮਾਪਤ ਕੀਤਾ। ਅਗਰ ਪ੍ਰਸ਼ਾਸਨ ਕੋਈ ਢਿੱਲ-ਮੱਠ ਅਖਤਿਆਰ ਕਰੂਗਾ, ਮੇਰੀ ਜ਼ਿਲ੍ਹੇ ਦੇ ਐਸਐਸਪੀ ਨਾਲ ਵੀ ਗੱਲ ਹੁਣੇ ਫੋਨ ਤੇ ਹੋਈ ਹੈ, ਉਹਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ। ਅਗਰ ਪ੍ਰਸ਼ਾਸਨ ਜ਼ਿਲ੍ਹੇ ਦਾ ਢਿੱਲ-ਮੱਠ ਕਰੇਗਾ ਤਾਂ ਇਹ ਸਰਕਾਰ ਨੂੰ ਦਲਿਤਾਂ ਤੇ ਜ਼ਬਰ ਬਹੁਤ ਮਹਿੰਗਾ ਪਏਗਾ। ਬਹੁਜਨ ਸਮਾਜ ਪਾਰਟੀ ਕਿਸੇ ਕੀਮਤ ਤੇ ਪਿੱਛੇ ਹਟਣ ਨੂੰ ਤਿਆਰ ਨਹੀਂ, ਇਨਸਾਫ ਦਵਾ ਕੇ ਹੀ ਦਮ ਲਵਾਂਗੇ।
ਹਫ਼ਤੇ ਹਫ਼ਤੇ ਦਾ ਕੁਝ ਹੋਇਆ ਤਾਂ ਦੁਬਾਰਾ ਮੁੜ
ਬਿਲਕੁਲ, ਬੀਐਸਪੀ ਪਿੰਡ ਪਿੰਡ ਜਾਊਗੀ, ਸਰਕਾਰ ਦੇ ਦਲਿਤ ਵਿਰੋਧੀ ਚਿਹਰੇ ਨੂੰ ਨੰਗਾ ਕਰੂਗੀ, ਕੱਪੜੇ ਉਤਾਰਨ ਦਾ ਉਹਦੇ ਕੰਮ ਕਰੂਗੀ ਔਰ ਇੱਕ ਬੜੇ ਅੰਦੋਲਨ ਨੂੰ ਪਲਾਨ ਕਰੂਗੀ।
ਬਠੋਈ ਕਲਾਂ 'ਚ ਕੋਈ ਧਰਨਾ ਵਗੈਰਾ ਤੁਸੀਂ ਕੀਤਾ ਜਾ ਰਿਹਾ?
ਹਾਂਜੀ।
ਬਠੋਈ ਕਲਾਂ ਦੀ ਗੱਲ ਕਰ ਰਹੇ ਹੋ, ਜਿੱਥੇ ਹੋਇਆ?
ਨਹੀਂ, ਬਠੋਈ ਦੇ ਵਿੱਚ ਸਾਡਾ ਕੋਈ ਧਰਨਾ ਨਹੀਂ ਜਾਰੀ, ਪਰੰਤੂ ਬਹੁਜਨ ਸਮਾਜ ਪਾਰਟੀ ਨੇ, ਦੇਖੋ ਬੀਐਸਪੀ, ਮੈਂ ਤੁਹਾਨੂੰ ਕਿਹਾ ਨਾ, ਬੀਐਸਪੀ ਇੱਕ ਬਹੁਤ ਅਨੁਸ਼ਾਸਨਿਕ ਪਾਰਟੀ। ਅਸੀਂ ਕਦੀ ਨਾ ਪ੍ਰਸ਼ਾਸਨ ਲਈ, ਨਾ ਸੰਗਤ ਲਈ, ਨਾ ਪਬਲਿਕ ਲਈ, ਨਾ ਪ੍ਰਸ਼ਾਸਨ ਲਈ ਕੋਈ ਸਮੱਸਿਆ ਨਾ ਬਣੇ, ਸਾਡੇ ਅੰਦੋਲਨ ਇਦਾਂ ਦੇ ਹੁੰਦੇ। ਪਰ ਜਦੋਂ ਸਰਕਾਰ ਸਾਰੇ ਹੱਦ ਬੰਨਾ ਪਾਰ ਕਰ ਜਾਂਦੀ, ਮੈਂ ਤਾਂ ਕਿਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਦੱਸੋ, ਕਿਆ ਕੁੱਟ ਖਾ ਕੇ ਸਾਨੂੰ ਚੁੱਪ ਕਰਕੇ ਘਰ ਬੈਠੇ ਰਹਿਣਾ ਚਾਹੀਦਾ? 11.5 ਲੱਖ ਰੁਪਇਆ ਦੇ ਕੇ ਘਰ ਬੈਠ ਜਾਣਾ ਚਾਹੀਦਾ ਸ਼ਾਂਤੀ ਨਾਲ? ਕਿਆ ਤੁਹਾਡੀ ਇਹ ਸਲਾਹ ਆ? ਜਾਂ ਫਿਰ ਦੱਸੋ 70 ਦਿਨ ਤੁਸੀਂ ਕਾਰਵਾਈ ਕੀਤੀ ਕਿਉਂ ਨਹੀਂ? ਤਾਂ ਲੈਂਡ ਮਾਫੀਆ ਦੇ ਸਾਹਮਣੇ ਤੁਸੀਂ ਬੇਬਸ ਹੋ, ਲੰਮੇ ਪਏ ਆ। ਬੀਐਸਪੀ ਤਾਂ ਸਿਰਫ ਪ੍ਰਸ਼ਾਸਨ ਦੀਆਂ ਲੱਤਾਂ ਵਿੱਚ ਸਰੀਆ ਪਾਉਣ ਦਾ ਕੰਮ ਕਰਨ ਲਈ ਅਸੀਂ ਇਹ ਥੋੜੀ ਦੇਰ ਲਈ ਉਹਨਾਂ ਨੂੰ ਜਲਵਾ ਦਿਖਾਇਆ। ਮੈਨੂੰ ਲੱਗਦਾ ਪ੍ਰਸ਼ਾਸਨ ਦੀਆਂ ਲੱਤਾਂ ਹੁਣ ਭਾਰ ਝੱਲਣਗੀਆਂ, ਜ਼ਰੂਰ ਇਨਸਾਫ ਦੇਣ। ਧੰਨਵਾਦ।